ਤੁਸੀਂ ਦੇਖ ਰਹੇ ਹੋ ਨੁਗਰੇ ਵਛੇਰੇ ਦੁੱਧ ਦੰਦ ਨੇ ਜਿਹੜੇ, ਉਹਨਾਂ ਦਾ ਮੁਕਾਬਲਾ ਹੈ, ਸ਼ੁਰੂ ਹੋ ਚੁੱਕਿਆ ਹੈ। ਤਿੰਨ ਵਛੇਰੇ ਜਿਹੜੇ ਰਿੰਗ ਦੇ ਵਿੱਚ ਐਂਟਰ ਹਜੇ ਤੱਕ ਹੋਏ ਨੇ।
ਹੈਲੋ। ਫਾਰਮਰ ਵੀਰ ਧਿਆਨ ਦਿਓ ਜੀ, HF ਵੱਡੀਆਂ ਗਾਵਾਂ ਚੁਆਈ ਵਾਸਤੇ ਰਿੰਗ ਦੇ ਅੰਦਰ ਲੈ ਕੇ ਆਓ ਜੀ, ਚੁਆਈ ਵਾਲੇ ਰਿੰਗ ਦੇ ਅੰਦਰ।
ਡੇਰੇ ਲੈ ਜਾ। ਆਪਾਂ ਡੇਰੇ ਲੈ ਜਾ, ਮੁੰਡੇ ਘਰ ਹੀ ਨੇ।
ਤਿੰਨ ਹੀ ਜਿਹੜੀਆਂ ਹਜੇ ਐਂਟਰੀਆਂ ਹੋਈਆਂ ਨੇ। ਚਲੋ ਠੀਕ ਹੈ। ਨੁਗਰੇ ਵਛੇਰੇ ਦੁੱਧ ਦੰਦ ਜਿਹੜਾ ਮੁਕਾਬਲਾ ਹੈ ਸ਼ੁਰੂ ਹੁਆ, ਉਧਰ HF ਗਾਈਆਂ ਦਾ ਜਿਹੜਾ ਮੁਕਾਬਲਾ ਦੁੱਧ ਵਾਲੀਆਂ ਦਾ, ਉਹ ਵੀ ਸ਼ੁਰੂ ਹੋਣ ਵਾਲਾ ਹੈ। ਤਿੰਨ ਹੀ ਜਿਹੜੇ ਵਛੇਰੇ ਨੇ ਹਜੇ ਐਂਟਰੀ ਹੋਈ ਹੈ। ਤਿਆਰੀਆਂ ਹੋ ਰਹੀਆਂ ਨੇ।
PDFA ਭੇਵਾ, PDFA ਹਰਿਆਣਾ, ਜਿਹੜਾ ਭੇਵੇ ਦੇ ਵਿੱਚ ਹੋ ਰਿਹਾ। ਇੱਥੇ ਤੁਹਾਨੂੰ ਕਈ ਪ੍ਰਕਾਰ ਦੇ ਮੁਕਾਬਲੇ ਜਿਹੜੇ ਦੇਖਣ ਨੂੰ ਮਿਲਣਗੇ, ਘੋੜਿਆਂ ਦੇ ਵੀ, HF ਗਾਈਆਂ ਦੇ, ਜਰਸੀ ਦੇ, ਤੇ ਬਾਕੀ ਇਹਨਾਂ ਦੇ ਵਿੱਚ ਹਰ ਤਰ੍ਹਾਂ ਦੀ ਨਸਲ ਦੇ ਵਿੱਚ ਮੱਝਾਂ ਦੇ ਵੀ, ਛੋਟੇ ਬੱਚਿਆਂ ਦੇ, ਅਡਲਟ ਦੇ, ਦੋ ਦੰਦ ਦੇ, ਕਈ ਤਰ੍ਹਾਂ ਦੇ ਮੁਕਾਬਲੇ ਜਿਹੜੇ ਇੱਥੇ ਦੇਖਣ ਨੂੰ ਤੁਹਾਨੂੰ ਮਿਲਣਗੇ। ਇਹਨਾਂ ਦੇ ਵਿੱਚ ਵੀ ਮੁਕਾਬਲੇ ਵਾਸਤੇ ਨੇ ਜਿਹੜੇ ਬੱਚੇ ਆਏ ਨੇ। HF ਦਾ ਜਿਹੜਾ ਦੁੱਧ ਚੁਆਈ ਦਾ ਮੁਕਾਬਲਾ ਸੀ, ਇੱਥੇ ਮਸ਼ੀਨਾਂ ਰਿੰਗ ਦੇ ਵਿੱਚ ਲੱਗੀਆਂ ਹੋਈਆਂ ਨੇ। ਉਹਨਾਂ ਨੂੰ ਵੀ ਅਨਾਉਂਸ ਕਰਤਾ ਵੀ ਆ ਕੇ ਆਪਦੀਆਂ ਆਪਦੀਆਂ ਗਾਈਆਂ ਲੈ ਕੇ ਆਓ।
हरियाणा के माननीय कृषि मंत्री जी PDFA मेले के ऊपर पहुंचे जी, बहुत बहुत उनका धन्यवाद करते हैं जी। प्रधान दलबीर अंटाल जी की तरफ से, पूरी PDFA हरियाणा की टीम की तरफ से जी। और मंत्री जी के साथ जी मार्केट कमेटी रदौर के चेयरमैन सरदार रुपिंदर मल्ली जी भी पहुंचे हैं जी, उनका भी बहुत बहुत धन्यवाद करते हैं जी। कमलजीत कौर चेयरमैन जिला परिषद, ਉਹ ਵੀ ਇੱਥੇ ਪਹੁੰਚੇ ਨੇ ਕੁਰੂਕਸ਼ੇਤਰ ਤੋਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੇਲੇ ਤੇ ਪਹੁੰਚਣ ਦੇ ਜੀ। ਔਰ ਮੰਤਰੀ ਸਾਹਿਬ ਦੇ ਬੇਟਾ ਜੀ ਮਦਨ ਰਾਣਾ ਜੀ ਇੱਥੇ ਪਹੁੰਚੇ ਨੇ, ਬਹੁਤ ਬਹੁਤ ਪਹੁੰਚਣ ਦਾ ਧੰਨਵਾਦ ਕਰਦੇ ਹਾਂ ਜੀ ਪੂਰੀ PDFA ਦੀ ਟੀਮ ਵੱਲੋਂ, ਪ੍ਰਧਾਨ ਦਲਬੀਰ ਅੰਟਾਲ ਜੀ ਵੱਲੋਂ ਜੀ।
ਕਾਫੀ ਤਰ੍ਹਾਂ ਦੇ ਜਿਹੜੇ ਜਾਨਵਰ ਨੇ ਇੱਥੇ ਪਹੁੰਚੇ ਨੇ, ਬਹੁਤ ਹੀ ਸ਼ਾਨਦਾਰ ਆ। HF ਵਾਲੇ ਮੁਕਾਬਲਿਆਂ ਦੇ ਵਿੱਚ ਜਿਹੜੇ ਬੱਚਿਆਂ ਨੇ ਹਿੱਸਾ ਲੈਣਾ ਹੈ, ਦੋ ਦੋ ਦੰਦ ਦੇ ਵਿੱਚ, ਦੋ ਦੰਦ ਦੇ ਵਿੱਚ, ਹਰ ਤਰ੍ਹਾਂ ਦੀ ਕੈਟਾਗਰੀ ਉਪਲਬਧ ਹੈ ਜੀ। ਮੰਤਰੀ ਸਾਹਿਬ ਦੇ ਆਉਣ ਦੇ ਕਾਰਨ ਜਿਹੜੀ ਮੁਕਾਬਲਿਆਂ ਦੇ ਵਿੱਚ ਥੋੜ੍ਹੀ ਜਿਹੀ ਦੇਰੀ ਹੋ ਰਹੀ ਹੈ, ਉਹਦੇ ਕਾਰਨ ਮੁਕਾਬਲੇ ਜਿਹੜੇ ਨੇ ਲੇਟ ਹੋ ਰਹੇ ਨੇ।
ਕਿੰਨਾ ਕੱਦ ਹੈ ਵਿਛਰੇ ਦਾ ਉਹ। ਲਾਂਗੇ। ਹਾਈਟ ਬਹੁਤ ਹੈ ਵਿਛਰੇ ਦੀ। ਵੀਰੇ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੋਹਨਗੜ੍ਹ ਤੋਂ ਵੀਰੇ।
ਮੋਹਨਗੜ੍ਹ ਤੋਂ ਜੀ। ਕਿਹੜਾ ਹੈ ਬੱਚਾ ਇਹ?
ਇਹ ਹੁੰਦਾ ਹੈ ਮਤਲਬ ਲਾਰੇ ਦਾ।
ਦਾਰੇ ਦਾ?
ਲਾਰੇ ਦਾ।
ਲਾਰੇ ਦਾ, ਠੀਕ ਹੈ ਜੀ। ਇਹ ਮੁਕਾਬਲੇ ਦੁੱਧ ਦੰਦ ਕੈਟਾਗਰੀ ਦੇ ਵਿੱਚ ਲਾਰੇ ਦਾ ਬੱਚਾ ਹੈ। ਹਾਈਟ ਹੂਟ ਬਾਹਲੀ ਚੰਗੀ ਹੈ ਬੱਚੇ ਦੀ।
ਫਾਰਮਰ ਵੀਰ ਧਿਆਨ ਦਿਓ ਜੀ, ਐਚਐਫ ਵੱਡੀਆਂ ਗਾਵਾਂ ਚੁਆਈ ਵਾਸਤੇ ਰਿੰਗ ਦੇ ਅੰਦਰ ਲੈ ਕੇ ਆਓ ਜੀ।
ਐਂਟਰ ਹੋ ਚੁੱਕਿਆ ਰਿੰਗ ਦੇ ਵਿੱਚ।
ਚੁਆਈ ਵਾਲੇ ਰਿੰਗ ਦੇ ਅੰਦਰ।
ਮੋਹਨਗੜ੍ਹ ਤੋਂ ਬਾਈ ਹੋਰੀ ਆਏ ਨੇ। ਕਹਿੰਦੇ ਬਾਬੇ ਦੇ ਸ਼ਿੰਗਾਰ ਨਾਲ ਧੱਕਾ ਹੋ ਗਿਆ।
ਫਾਰਮਰ ਵੀਰ ਧਿਆਨ ਦਿਓ ਜੀ, ਐਚਐਫ ਵੱਡੀਆਂ ਗਾਵਾਂ ਚੁਆਈ ਵਾਲੇ ਰਿੰਗ ਦੇ ਅੰਦਰ ਲੈ ਕੇ ਆਓ ਜੀ। ਫਾਰਮਰ ਵੀਰ ਧਿਆਨ ਦਿਓ ਜੀ, ਐਚਐਫ
ਰਿੰਗ 'ਚ ਰੌਣਕ ਲੱਗਣੀ ਸ਼ੁਰੂ ਹੋ ਚੁੱਕੀ ਹੈ। ਰਿੰਗ ਹੁਣੇ ਹੁਣੇ ਤਿਆਰ ਕੀਤਾ ਗਿਆ ਹੈ, ਮੰਤਰੀ ਸਾਹਿਬ ਦੇ ਆਉਣ ਤੋਂ ਬਾਅਦ।
ਪੀਡੀਐਫ ਦੇ ਟੀਮ ਮੈਂਬਰ ਨੇ ਰਿੰਗ ਦੇ ਅੰਦਰ ਪਹੁੰਚੋ ਜੀ। ਇਹ ਜ਼ਰੂਰੀ ਬੇਨਤੀ ਹੈ ਜੀ, ਪੀਡੀਐਫ ਦੇ ਟੀਮ ਮੈਂਬਰ।
ਆਪਦੇ ਆਪਦੇ ਜਿਹੜੇ ਵੀ ਫਾਰਮੂਲੇ ਨੇ, ਹਰੇਕ ਬੰਦਾ ਆਪਦੇ ਜਾਨਵਰ ਤੇ ਵਰਤਦਾ ਹੈ, ਕਿਉਂਕਿ ਸਖਤ ਮੁਕਾਬਲਾ ਹੈ।
ਪੀਡੀਐਫ ਦੇ ਟੀਮ ਮੈਂਬਰ ਆਪਣੀ ਡਿਊਟੀ ਸਮਝ ਕੇ ਚੁਆਈ ਵਾਲੇ ਰਿੰਗ ਦੇ ਅੰਦਰ ਚੁਆਈ ਕਰਵਾਓ ਜੀ।
ਇਹਨਾਂ ਬੱਚਿਆਂ ਦੀ ਸ਼ੁਰੂਆਤ ਹੈ ਮੰਨ ਕੇ ਚੱਲੋ ਜੀਵਨ ਦੀ, ਇਹਨਾਂ ਨੇ ਕੀ ਬਣਨਾ, ਕਿਹੜੇ ਨਾਮਾਂ ਤੇ ਆਉਣਾ।
ਇੱਕ ਗਾਂ ਦੇ ਨਾਲ ਇੱਕ ਮੈਂਬਰ ਆਵੇ ਜੀ।
ਹਰ ਇੱਕ ਵੀਰ ਹੈ ਜਿਹੜਾ ਜ਼ੋਰ ਲੱਗਿਆ ਹੋਇਆ ਵੀ ਇੱਥੋਂ ਆਪਣਾ ਬੱਚਾ ਕਿਸੇ ਨਾਮ ਤੇ ਆਵੇ, ਕਿਸੇ ਪੋਜੀਸ਼ਨ ਤੇ ਆਵੇ, ਆਉਣ ਵਾਲੇ ਸਮੇਂ 'ਚ ਉਹਦਾ ਨਾਮ ਬਣ ਸਕੇ।
ਪੀਡੀਐਫ ਦੇ ਟੀਮ ਮੈਂਬਰ ਜੀ। ਫਾਰਮਰ ਵੀਰ ਧਿਆਨ ਦਿਓ ਜੀ, ਚੁਆਈ ਵਾਲੇ ਰਿੰਗ ਦੇ ਅੰਦਰ ਐਚਐਫ ਵੱਡੀਆਂ ਗਾਵਾਂ, ਐਚਐਫ ਅਡਲਟ ਗਾਵਾਂ ਰਿੰਗ ਦੇ ਅੰਦਰ ਲੈ ਕੇ ਆਓ ਜੀ।
ਜਦ ਤੱਕ ਇਹ ਰਿੰਗ ਸ਼ੁਰੂ ਹੁੰਦਾ ਹੈ, ਐਂਟਰੀਆਂ ਹਜੇ ਘੋੜਿਆਂ ਦੀਆਂ ਹੋਣ ਲੱਗੀਆਂ ਨੇ, ਓਨੇ ਟਾਈਮ ਲਈ ਆਪਾਂ ਤੁਹਾਨੂੰ HF ਵਾਲਾ ਰਿੰਗ ਦਾ ਜਿਹੜਾ ਦਿਖਾਉਣੇ ਆ। ਜੇ ਉੱਥੇ ਚੁਆਈ ਵਾਲੀਆਂ ਐਂਟਰੀਆਂ ਹੋ ਗਈਆਂ ਤਾਂ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਬਾਈ ਉੱਥੇ ਵੱਡੀਆਂ ਗਾਵਾਂ
ਬਲਜੀਤ ਚੰਦ ਜੀ, ਚੁਆਈ ਵਾਲੇ ਰਿੰਗ ਦੇ ਅੰਦਰ।
ਮੁਕਾਬਲੇ ਜਿਹੜੇ ਰਿੰਗ ਦੇ ਵਿੱਚ ਚੁਆਈ ਦੇ ਨੇ, ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸ਼ੁਰੂ ਹੋ ਗਏ ਪਹਿਲਾਂ।
ਝੋਟਾ ਮੈਂ
ਲੈ ਬੁੜੀਆਂ ਵੀ ਹਰਿਆਣੇ ਦੀਆਂ ਖੜੀਆਂ ਗੱਲਾਂ ਕਰੀਆਂ ਨੇ। ਪੰਜਾਬ ਸ਼ਿੰਗਾਰ, ਬਾਬੇ ਦਾ ਘੋੜਾ ਮਸ਼ਹੂਰ ਹੋ ਗਿਆ ਬਈ ਪੰਜਾਬ ਸ਼ਿੰਗਾਰ।
ਕੀ ਘੋੜਿਆਂ ਦੀ ਯਾਰ ਇਹ ਘੋੜਿਆਂ ਦਾ ਪੱਕੇ ਲੇਗਾ।
ਹਰਿਆਣੇ ਵਾਲੇ ਕਹਿੰਦੇ ਘੋੜਿਆਂ ਦਾ ਪੱਕੇ ਲੇਗਾ।
ਸਿਕਿਉਰਿਟੀ ਵਾਲਾ ਵੀਰ ਰਿੰਗ ਦੇ ਗੇਟ ਤੇ ਆਵੇ ਜੀ, ਅੰਦਰ ਕਿਸੇ ਨੂੰ ਐਂਟਰੀ ਨਹੀਂ ਹੋਣ ਦੇਣੀ ਪਸ਼ੂ ਪਾਲਕ ਤੋਂ।
ਹਾਂਜੀ ਦੋਸਤੋ, ਵੱਡੀਆਂ ਜਿਹੜੀਆਂ ਚੁਆਈ ਵਾਲੀਆਂ ਗਾਵਾਂ ਨੇ ਰਿੰਗ ਦੇ ਵਿੱਚ ਪਹੁੰਚ ਚੁੱਕੀਆਂ ਨੇ। ਦੋ ਗਾਵਾਂ ਹੀ ਹਜੇ ਐਂਟਰ ਹੋਈਆਂ ਨੇ ਰਿੰਗ ਦੇ ਵਿੱਚ ਚੁਆਈ ਵਾਲੀਆਂ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆ ਰਹੀਆਂ ਨੇ ਗਾਵਾਂ ਇਧਰੋਂ ਚੁਆਈ ਵਾਲੀਆਂ, ਮਸ਼ੀਨਾਂ ਚਾਲੂ ਨੇ, ਚੁਆਈ ਸ਼ੁਰੂ ਹੋ ਚੁੱਕੀ ਹੈ।
ਜਿਨ੍ਹਾਂ ਦੇ ਐਨੀਮਲ ਨੇ ਉਹੀ ਰਿੰਗ ਦੇ ਅੰਦਰ ਆਉਣ ਜੀ ਬਸ। ਸਿਕਿਉਰਿਟੀ ਵਾਲਾ ਵੀ ਰਿੰਗ ਗੇਟ ਦੇ ਕੋਲ ਜੀ।
ਚੁਆਈ ਵਾਲੀਆਂ ਗਾਵਾਂ ਨੇ ਲਗਾਤਾਰ ਰਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆ ਰਹੀਆਂ ਨੇ।
ਕਹਿੰਦਾ ਤੋਂ ਬੜਾ।
ਇੱਕ ਗੱਲ ਜਿਹੜੀ ਨੋਟ ਕਰ ਰਹੇ ਹਾਂ ਆਪਾਂ ਇੱਥੇ ਮੇਲੇ ਦੇ ਵਿੱਚ, ਮੇਲੇ ਦੇ ਵਿੱਚ ਜਿਹੜੀ ਗੱਲ ਨੋਟ ਕੀਤੀ ਜਾ ਰਹੀ ਹੈ, ਜਿਹੜੀ ਜ਼ਿਆਦਾਤਰ ਚੁਆਈ ਵਾਲੀ ਦੁੱਧ ਵਾਲੀ ਗਾਂ ਹੈ, ਉਹ ਜ਼ਿਆਦਾ ਬਾਡੀ ਪੱਖ ਤੋਂ ਰਾਜੀ ਨਹੀਂ ਹੈਗੀਆਂ, ਬਾਡੀ ਪੱਖ ਤੋਂ ਰਾਜੀ ਨਹੀਂ ਹੈਗੀਆਂ ਉਹ। ਲਿੱਸੀ ਬਰੀਡ ਇਹੀ ਜਿਹੀ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਡੇ ਨਾਲ।
HF adult cow, ਚੁਆਈ ਵਾਲੀ ਗਾਵਾਂ ਜੀ, ਰਿੰਗ ਦੇ ਅੰਦਰ ਲੈ ਕੇ ਆ ਜਾਓ ਜੀ।
ਚਲੋ ਆ ਜਾਓ।
ਜਿਹੜੇ ਸਿਕਿਉਰਿਟੀ ਵਾਲੇ ਬਾਊਂਸਰ ਵੀਰ ਨੇ, ਚੁਆਈ ਵਾਲੇ ਰਿੰਗ ਦੇ ਕੋਲ ਆ ਜਾਓ ਜੀ ਇੱਕ ਵਾਰੀ।
ਦਾ ਪ੍ਰਬੰਧ ਹੈ ਇਹਦਾ।
ਪਹਿਲੀ ਚੁਆਈ ਲੱਗੀ ਹੈ? ਦੂਜੀ। ਦੁਪਹਿਰਾ। ਅੱਜ ਤੋਂ ਸ਼ੁਰੂ ਹੋਈ ਹੈ ਜਿਹੜੀ ਮੁਕਾਬਲੇ ਵਾਲੀ ਚੁਆਈ ਹੈ। ਕਿੱਥੇ ਐਂਟਰੀ ਕਿੱਥੇ ਸੀ ਆਪਣੀਆਂ?
ਐਂਟਰੀ ਹੋ ਗਏ
ਦੋ। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਮਾਂਗਣੇ।
ਮਾਂਗਣੇ।
ਇਹ ਮਾਂਗਣਾ ਇੱਥੇ ਭੇਗ ਲੱਗੀ ਆ।
ਭੇਗ ਦੇ ਲਾਗੇ। ਇਹ ਦੁਪਹਿਰਾ ਟਾਈਮ ਦੀ ਚੁਆਈ ਹੋ ਰਹੀ ਆ। ਤੁਸੀਂ ਹੁਣ ਹਿਸਾਬ ਲਾ ਲਓ ਦੋਸਤੋ ਵੀ ਦੁਪਹਿਰ ਦੇ ਟਾਈਮ ਦੀ ਜਿਹੜੀ ਚੁਆਈ ਹੈ, ਇਹ ਹੋ ਰਹੀ ਹੈ। ਤੁਸੀਂ ਆਪ ਹਿਸਾਬ ਲਾ ਲਓ ਵੀ ਇਹ ਸਵੇਰੇ ਗਾਵਾਂ ਚੋਈਆਂ ਹੋਈਆਂ ਨੇ ਖਾਲੀ ਕਰਕੇ, ਦੁਪਹਿਰੇ ਕਿੰਨਾ ਕਿੰਨਾ ਦੁੱਧ ਇਹਨਾਂ ਦੇ ਥੱਲੇ ਹੋਊਗਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਗਾਵਾਂ ਨੇ ਜਿਹੜਾ ਚੁਆਈ ਮੁਕਾਬਲੇ ਦੇ ਵਿੱਚ ਹਿੱਸਾ ਲਿਆ ਹੈ। ਤੀਜੇ ਟਾਈਮ ਦੀ ਜਿਹੜੀ ਚੁਆਈ ਹੈ, ਦੂਜੇ ਟਾਈਮ ਦੀ ਦੁਪਹਿਰ ਦੀ ਚੁਆਈ ਹੈ ਜਿਹੜੀ ਲੱਗੀ ਹੋਈ ਹੈ। ਸੋ PDFA team ਵੱਲੋਂ ਪੂਰਾ ਜਿਹੜਾ ਪ੍ਰਬੰਧ ਹੈ ਚੁਆਈ ਦਾ, ਰਿੰਗ ਦੇ ਵਿੱਚ ਇੱਥੇ ਮਸ਼ੀਨਾਂ ਲਾ ਕੇ ਕੀਤਾ ਗਿਆ। ਸੋ ਚੁਆਈ ਦੀ ਵੀਡੀਓ ਆਪਾਂ ਤੁਹਾਨੂੰ ਦਿਖਾਤੀ, ਕਿਉਂਕਿ ਆਪਾਂ ਘੋੜਿਆਂ ਵਾਲੇ ਰਿੰਗ ਦੇ ਵਿੱਚ ਜਾ ਕੇ ਲਾਈਵ ਹੋਵਾਂਗੇ ਜਦੋਂ ਮੁਕਾਬਲੇ ਸ਼ੁਰੂ ਹੋਣਗੇ। ਵੀਰੇ, ਨੋਟੀਫਿਕੇਸ਼ਨ ਧਿਆਨ ਰੱਖਿਓ ਜੀ। Deep Cheema PB 31 ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ YouTube ਤੇ, Facebook ਤੇ, ਤਾਂ ਕਿ ਤੁਸੀਂ ਸਾਰੇ ਮੁਕਾਬਲੇ ਦਾ ਜਿਹੜਾ ਆਨੰਦ ਹੈ ਘਰੇ ਬੈਠੇ ਲੈ ਸਕੋ ਜੀ। ਧੰਨਵਾਦ।